ਇਹ ਥਾਣਾ ਸਦਰ ਬਠਿੰਡਾ ਦਾ ਏਰੀਆ ਹੈਗਾ, ਇਹਦੇ ਵਿੱਚ ਜਦੋਪੁਰ ਪਰਮਾਣਾ ਪਿੰਡ ਪੈਂਦਾ। ਉੱਥੇ ਰਾਤ ਨੂੰ ਤਕਰੀਬਨ ਦੋ ਸਵਾ ਦੋ ਦੇ ਕਰੀਬ ਜਿਹੜੇ ਹੈਗੇ ਤਿੰਨ ਨੌਜਵਾਨ ਮੋਟਰਸ- ਅਹ ਮੋਟਰਸਾਈਕਲ ਦੇ ਉੱਪਰ ਪੈਟਰੋਲ ਪੰਪ ਤੇ ਆਉਂਦੇ ਆ ਤੇ ਜਦ ਉਹਨਾਂ ਨੂੰ ਅਹ, ਅ- ਪੈਟਰੋਲ ਭਰਨ ਵਾਸਤੇ ਜਿਹੜੇ ਹੈਗੇ ਗਾਰਡ ਜਿਹੜਾ ਸੀਗਾ ਉਹਨੂੰ ਕਹਿੰਦੇ ਆ। ਜਦੋਂ ਪੈਟਰੋਲ ਭਰਨ ਵਾਸਤੇ ਜਾਂਦਾ ਹੈ ਤਾਂ ਉਹਦੀ ਜਿਹੜੀ ਹੈਗੀ ਹੈ ਰਾਈਫਲ ਜਿਹੜੀ ਹੈਗੀ ਤੇ ਨਾਲ ਇੱਕ ਬੈਗ ਜਿਹੜਾ ਚੋਰੀ ਕਰਕੇ ਉੱਥੋਂ ਲੈ ਜਾਂਦੇ ਆ। ਇਸ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਅਹ ਵੱਖ-ਵੱਖ ਟੀਮਾਂ ਜਿਹੜੀਆਂ ਗਠਿਤ ਕਰ ਦਿੱਤੀਆਂ ਗਈਆਂ ਨੇ। ਸਾਡੀ ਸੀਆਈਏ ਦੀ ਟੀਮਸ ਲੱਗੀਆਂ ਹੋਈਆਂ ਨੇ, ਥਾਣਾ ਸਦਰ ਬਠਿੰਡਾ ਦੀ ਟੀਮ ਜਿਹੜੀ ਹੈਗੀ ਹੈ ਲਗਾ ਦਿੱਤੀ ਗਈ ਹੈ, ਡੀਐਸਪੀ ਡੀ ਸਾਹਿਬ, ਡੀਐਸਪੀ ਦਿਹਾਤੀ, ਇਹ ਸਾਰੀਆਂ ਟੀਮਾਂ ਸਾਡੀਆਂ ਜਿਹੜੀ ਹੈਗੀ ਇਸ ਅਹ, ਮੁਕੱਦਮਾ ਨੂੰ ਟਰੇਸ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ, ਵਾਰਦਾਤ ਨੂੰ ਟਰੇਸ ਕਰ ਰਹੇ ਆ। ਸਾਡੀ ਕੋਸ਼ਿਸ਼ ਹੈ ਵੀ ਜਲਦੀ ਜਲਦੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਟਰੇਸ ਕੀਤਾ ਜਾਵੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਕਿੰਨੇ ਰੌਂਦ ਸੀ ਤੇ ਕਿੰਨੀ ਕਿੰਨੇ ਰਾਈਫਲ ਸੀ, ਕਿਹੜੀ ਰਾਈਫਲ ਸੀ?
ਇੱਕ ਰਾਈਫਲ ਸੀਗੀ ਜਿਹੜੀ ਅਰਾਊਂਡ ਸ਼ਾਇਦ ਚਾਰ ਜਾਂ ਪੰਜ ਸੀਗੇ ਤੇ ਬੈਗ ਦੇ ਵਿੱਚ ਉਹਦਾ ਕੋਈ ਅਹ, ਸ਼ਾਇਦ ਮੋਬਾਈਲ ਫੋਨ ਜਾਂ ਕੁਝ ਹੋਰ ਅ, ਸਮਾਨ ਵੀ ਸੀਗਾ, ਨਕਦੀ ਵਗੈਰਾ ਨਹੀਂ ਸੀਗੀ ਤੇ ਬਾਕੀ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸੀ ਕਰ ਰਹੇ ਹਾਂ।
ਇਹ ਖੋਹ ਕੇ ਲੈ ਗਿਆ ਜਾਂ ਉਹਨਾਂ ਵੈਸੇ ਚੋਰੀ ਕੀਤੀ ਹੈ?
ਨਹੀਂ, ਖੋਹ ਤਾਂ ਹੁੰਦੀ ਜਦੋਂ ਹੱਥ ਦੇ ਵਿੱਚੋਂ ਕੋਈ ਚੀਜ਼ ਸਨੈਚ ਕਰਨੀ। ਜਦੋਂ ਬੰਦਾ ਉਹ ਪੈਟਰੋਲ ਪੰਪ ਤੇਲ ਭਰਨ ਵਾਸਤੇ ਬਾਹਰ ਜਾਂਦਾ ਹੈ ਤਾਂ ਰਾਈਫਲ ਜਿਹੜੀ ਆਪਣੀ ਅੰਦਰ ਛ- ਅਹ ਛੱਡ ਕੇ ਗਿਆ, ਚਲਾ ਗਿਆ। ਉਹ ਫਿਰ ਅੰਦਰ ਐਂਟਰ ਹੁੰਦੇ, ਅੰਦਰੋਂ ਐਂਟਰ ਕਰਕੇ ਜਿਹੜੀ ਉਹਦੀ ਰਾਈਫਲ ਚੋਰੀ ਕਰਕੇ ਲੈ ਕੇ ਗਏ।
ਇਹ ਸਕਿਉਰਟੀ ਗਾਰਡ ਦੇ ਪਾ ਰਹੇ ਰਾਤ ਨੂੰ?
ਹਾਂਜੀ ਜੀ, ਸਿਕਿਉਰਿਟੀ ਗਾਰਡ ਸੀਗਾ ਬੰਦਾ ਇੱਕ ਨਾਲ।
ਕੀ ਸਰ, ਬਾਰ-ਬਾਰ ਇੱਥੇ ਹੋ ਰਿਹਾ? ਪਿਛਲੇ ਵਾਰੇ ਵੀ ਇੱਥੇ ਜਿਹੜੇ ਪੈਸੇ ਡਕੈਤੀ ਹੋਈ ਸੀ ਰਸਤੇ ਵਿੱਚ ਇਸੇ ਪੰਪ ਤੇ, ਰਾਈਫਲ ਵੀ ਇਸੇ ਪੰਪ ਤੇ ਖੋਹੀ ਗਈ।
ਹਾਂ, ਇਹ ਜਿਹੜੀ ਪਿਛਲੀ ਵਾਰਦਾਤ ਸੀਗੀ ਉਹ ਵੀ ਸਾਡੇ ਵੱਲੋਂ ਟਰੇਸ ਕਰ ਲਈ ਗਈ ਸੀਗੀ ਤੇ ਇਸ ਸੰਬੰਧੀ ਵੀ ਜਿਹੜੀ ਹੈਗੀ ਸਾਡੇ ਵੱਲ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਗਈਆਂ ਨੇ, ਜਲਦੀ ਇਸ ਨੂੰ ਟਰੇਸ ਕਰ ਲਾਂਗੇ।